ਠੀਕ ਹੈ ਜੀ, ਜੋ ਰੂਲ ਕਰਿਆ ਸੀਗਾ ਸਵੇਰ ਤੋਂ, ਸਵੇਰ ਤੋਂ ਰੂਲ ਵੀਰੇ ਕਿਆ ਕਰਿਆ ਬਈ ਦੋ ਰੇਡਾਂ ਪਾਉਣੀਆਂ। ਠੀਕ ਹੈ ਵੀਰੇ, ਮੇਰੀ ਗਲਤੀ ਕੀ ਹੈ? ਬਣ ਮੇਰੀ ਗਲਤੀ ਕੀ ਹੈ ਵੀਰੇ? ਠੀਕ ਹੈ।
ਅਸੀਂ ਸਾਰੇ ਸਾਰੇ ਗੱਲ ਮੰਨਣ ਦੇ ਜੱਗੂ, ਇਹ ਪਲੇਅਰਾਂ ਵਾਲੀ ਗੱਲ ਨਹੀਂ ਹੁੰਦੀ ਵੀਰ। ਮੇਰੀ ਗੱਲ ਅ- ਓਏ
ਓ ਭਾਈ, ਉਹ ਮੇਲਾ ਖਰਾਬ ਹੈ। ਓ ਭਈਆ, ਗਲਤ ਹੈ। ਹੈਲੋ ਭਈਆ, ਗੱਲ ਗਲਤ ਹੈਗੀ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਇਦਾਂ ਕਿਉਂ ਗਰਾਊਂਡ ਚ ਆ ਰਹੇ ਹੋ ਯਾਰ?
ਹੈਲੋ, ਗਲਤ ਗੱਲ ਹੈ। ਹੈਲੋ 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 ਹੈਲੋ, ਗੈਲਾਪੁਰ ਬਾਹਰ ਬਾਹਰ।
ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਇਦਾਂ ਇਕੱਠ ਨਾ ਕਰੋ ਗਰਾਊਂਡ 'ਚ।
ਹੈਲੋ, ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕਿਰਪਾਨਾਂ ਨਹੀਂ ਦਿੰਦਾ। ਜਾਓ that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ ਪਿੱਛੇ ਹਟ ਜਾ। ਬੁਲਟ ਬਹੁਤ ਗਲਤ ਕੰਮ ਕਰ ਜੱਗੂ।
ਉਹ ਵੀਰੇ, ਵਿੱਚ ਨਾ ਆਓ ਯਾਰ, ਪਲੀਜ਼ ਬੇਨਤੀ ਆ, ਵਿੱਚ ਨਾ ਆਓ ਭਰਾ ਬਣ ਕੇ।
ਓਏ ਵਿੱਚ ਨਾ ਆਓ। ਬਹੁਤ ਮੇਲਾ।
ਓ ਵੀਰੇ, ਇਹਨਾਂ ਨੂੰ ਹਟਾਓ ਯਾਰ ਪਲੀਜ਼, ਬੇਨਤੀ, ਏਦਾਂ ਨਾ ਕਰੋ, ਵਧੀਆ ਗੱਲ ਨਹੀਂ ਯਾਰ, ਤੁਸੀਂ ਪ੍ਰੇਅਰ ਰੋਜ਼ ਹੀ ਖੇਡਦੇ ਹੋ।
ਲਾਈਵ ਬੰਦ ਕਰ ਦੋ, ਲਾਈਵ ਲਾਈਵ ਬੰਦ ਕਰੋ, ਲਾਈਵ ਲਾਈਵ ਬੰਦ ਕਰੋ, ਲਾਈਵ। ਹੈਲੋ।